ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਬਾਬਿਓ, ਤੇ ਚਲੋ ਫਿਰ ਕਰਦੇ ਆਂ, ਕਰਤੀ ਵੀਡੀਓ ਦੀ ਸਟਾਰਟਿੰਗ। ਵੀਡੀਓ ਮੰਨ ਲਓ, ਵਲੌਗ ਮੰਨ ਲਓ, ਕੁਛ ਮੰਨ ਲਓ। ਤੇ ਅੱਜ ਪਹਿਲਾਂ ਸਭ ਤੋਂ ਪਹਿਲਾਂ ਤਾਂ ਬਈ ਕਰਾਉਣੇ ਆ ਸ਼ਾਇਦ ਕਟਿੰਗ। ਜੇ ਕਟਿੰਗ ਨਹੀਂ ਤਾਂ ਪਹਿਲਾਂ ਨੀਰਾ ਵੱਢ ਕੇ ਲਿਆਉਣਾ ਅੱਜ, ਕਿਉਂਕਿ ਡੈਡ ਹੈ ਨਹੀਂਗਾ ਘਰੇ ਅੱਜ। ਨੀਰਾ ਵੱਢਣਾ, ਕਟਿੰਗ ਕਰਾਉਣੀ ਆ। ਤੇ ਇੱਕ ਆਪਣਾ ਨਾ ਜਾਲ ਆ ਛੋਟਾ ਹੱਥ ਵਾਲਾ, ਜਿਹੜਾ ਆਪਾਂ ਬਾਈ ਤੇ ਕਬੂਤਰ ਲੈ ਕੇ ਆਉਂਦੇ ਨੇ ਨਾ, ਉਹਦੇ ਸਾਈਡਾਂ ਲਾਉਣਾ ਕੱਪੜਾ ਇੱਕ। ਤੇ ਹੋ ਸਕੇ ਆਪਣੀਆਂ ਟਾਂਗੀਆਂ ਢੂੰਗੀਆਂ ਵੀ ਰੰਗ ਕਰਦੇ ਯਾਰ, ਉਹੀ ਦੋ ਰੰਗਾਂ 'ਚ, ਮੰਨ ਲਾ ਹਰਾ ਨਹੀਂ ਜਾਂ ਖੱਟਾ ਤੇ ਲਾਲ 'ਚ। ਤੇ ਇਹ ਇੱਕ ਦੋ ਕੰਮ ਹੈਗੇ ਹੈਗੇ, ਇਹ ਕਰ ਦਿਆਂਗੇ। ਤੇ ਬਾਕੀ ਪਹਿਲਾਂ ਹੁਣ ਵੇਹਨੇ, ਪਹਿਲਾਂ ਜਾਂ ਨੀਰਾ ਵੱਢ ਕੇ ਲਿਆਉਣਾ ਪਊਗਾ ਜਾਂ ਤਾਂ ਫਿਰ ਕਟਿੰਗ ਕਰਾਉਣੀ ਪਊਗੀ। ਤੇ ਵੇਹਨੇ ਚਲੋ ਕਿ ਰੋਟੀ ਰੂਟੀ ਖਾ ਲਈਏ। ਵੀਡੀਓ ਵੀਡੀਓ ਪਾ ਕੇ ਹਟੇ ਸੀਗੇ ਤੇ ਦੂਜਾ ਫੋਨ ਚੱਕ ਲਿਆ, ਇੱਥੇ ਮੰਜੇ ਤੇ ਪਿਆ ਸੀ। ਹਾਂ, ਤਾਂ ਨਾ ਕੋਠੇ ਤੇ ਮੈਂ ਤਾਂ ਵੀਡੀਓ ਪਾਉਣ ਨਾ ਇੱਥੇ ਵਧੀਆ ਪੈਂਦੀ ਹੈ, ਰੇਂਜ ਰੂੰਜ ਵਧੀਆ ਹੈ ਨਹੀਂ ਚੰਗੀ। ਇਹ ਥੱਲੇ ਤਾਂ ਰੇਂਜ ਹੀ ਨਹੀਂ ਆਉਂਦੀ, ਤਾਂ ਵਧੀਆ ਇੰਨੇ ਚਿਰ 'ਚ ਹੀ ਪੈ ਜਾਂਦੀ ਆ, ਇੰਨੇ ਚਿਰ 'ਚ ਹੀ। ਚਲੋ ਫਿਰ ਥੱਲੇ ਚੱਲਦੇ ਆ ਤੇ ਦਿਖਾਉਣੇ ਥੱਲੇ ਕਿ ਹੁਣ ਫਿਰ। ਲਓ ਬਾਬੇ, ਤੇ ਚੱਲ ਪਏ ਆਪਾਂ ਖੇਤ ਨੂੰ, ਠੀਕ ਹੈ। ਤੇ ਕਟਿੰਗ ਵਾਲੇ ਬਾਹਲੇ ਜਾਣੇ ਸੀ ਮੂਹਰੇ ਉਹਦੇ, ਤੇ ਫਿਰ ਖੇਤ ਚੱਲ ਨੀਰੇ ਨੂੰ ਵੱਢ ਲਈ ਆਪਾਂ ਤੇ ਫਿਰ ਵੇਹਨੇ ਆ ਕੇ ਕਟਿੰਗ ਕਰਾਵਾਂਗੇ ਆਉਂਦੇ। ਫੜ ਲਓ ਬੈਂਗਣ, ਭੈਣ ਫੱਟਾ ਡਿੱਗ ਪਿਆ। ਹੋ ਉੱਥੋਂ ਮੁੜ ਕੇ ਆਇਆ, ਇੱਥੇ ਡਿੱਗ ਪਿਆ ਸੀਗਾ। ਇਹ ਡਿੱਗਦਾ ਕਿਵੇਂ ਭੈਣ ਦੇ ਯਾਰ ਦਾ ਇਹ ਇਹ ਦੋ ਵਾਰ ਡਿੱਗ ਪਿਆ। ਪਹਿਲਾਂ ਮੈਂ ਵੀਡੀਓ ਬਣਾਉਣੀ ਦੀ ਖਾਸ ਨਹੀਂ ਸਮਝੀ ਕੋਈ, ਤੇ ਹੁਣ ਭਾਵੇਂ ਫੇਰ ਡਿੱਗ ਪਿਆ, ਐ ਟੁੱਟ ਗਿਆ ਇੱਥੋਂ ਵੀ ਵੈਲਡ ਦਾ। ਫੜ ਦਿਓ, ਆਹ ਟੁੱਟ ਗਿਆ ਵੈਲਡ, ਫੱਟਾ ਹੀ ਕਰੇ ਫੱਟਾ ਕਿੱਥੋਂ ਖੜ ਗਏ, ਤਾਂ ਹੀ ਡਿੱਗ ਪਏ। ਆਹ ਤੇ ਪੱਟਿਆ ਗਿਆ ਵੈਲਡ ਵੂਲਡ, ਲਵਾਵਾਂਗੇ ਜਾ ਕੇ ਆਹ ਵਾਲਾ। ਚਲੋ ਫਿਰ ਚੱਲੀਏ। ਲਓ ਬਾਬਿਓ, ਤੇ ਆ ਕੇ ਖੇਤ ਆਪਾਂ ਹੁਣ ਤੇ ਵੇਖ ਲਈ, ਗੇੜਾ ਗੂੜਾ ਮਾਰ ਲਈਏ। ਆਹ ਉਹਦੇ ਜਿਹੜੇ ਆਪਾਂ ਬੂਝੜ ਲਾਏ ਸੀ, ਕਹਿੰਦੇ ਬੂਝੜ ਲਾਇਆ ਥੋੜਾ ਥਾਂ ਸੀ ਤੇ ਉਹ ਸਾਰੇ ਚੱਲ ਪਏ। ਆ ਵੇਖ ਲਓ, ਸਾਰੇ ਚੱਲ ਪਏ, ਓਕੇ ਰਿਪੋਰਟ ਆ ਜੀ। ਤੇ ਕਣਕ ਕੁਣਕ ਵੇਖ ਲਈਏ ਮਾੜੀ ਮੋਟੀ। ਹੂੰ ਯਾਰ ਦਾੜੀ ਇੱਕ ਤਾਂ ਪਾ ਕੇ ਦਾੜੀ ਵੇਖੋ ਪਹਿਲਾਂ ਤਾਂ, ਇਹ ਵੀ ਕਟਾਉਣ ਵਾਲੀ ਹੋਈ ਪਈ ਭੈਣ ਨੇ ਦੀ। ਨਾਈ ਮਿਲਿਆ ਨਹੀਂ ਮੇਰਾ ਹਾਲਾ, ਤੇ ਜਮਾਂ ਵਾਲਾਂ ਬੂਲਾਂ ਦਾ ਬੁਰਾ ਹਾਲ ਹੋਇਆ ਪਿਆ ਦੀ ਇਹਦਾ। ਐਡੇ ਸੜੇ ਹੈ, ਵਾਲ ਕਟਾਉਣ ਦੀ ਪਹੁੰਚ ਨਹੀਂ ਪੈਂਦੀ ਗੀ। ਕੋਈ ਨਹੀਂ ਕਟਾ ਲਾਂਗੇ ਕਟਾ ਲਾਂਗੇ, ਐਂ ਹੋਈ ਜਾਂਦੀ ਹੈਗੀ। ਐਂ ਫਿਰ ਬੇਕਾਰ ਹੀ ਅਸੀਂ। ਹਾਂ, ਤੇ ਚਲੋ ਬਾਬੇ ਹੁਣ ਗੇੜਾ ਗੂੜਾ ਮਾਰ ਲਾਂ ਮੈਂ, ਤੇ ਫਿਰ ਬਾਹਰ ਤੇ ਨੀਰਾ ਚੱਲ ਗਏ, ਨੀਰਾ ਉੱਥੋਂ ਵੱਢਣਾ ਆਪਾਂ ਤੇ ਦਵਾ ਚੱਲ ਕੇ ਫਿਰ ਕਟਿੰਗ ਕਰਾਵਾਂਗੇ। ਲਓ ਬਈ ਮੇਰੇ ਵੀਰੋ, ਨੀਰਾ ਵੱਢਤਾ। ਹਾਏ ਹਾਏ ਹਾਏ, ਜ਼ੋਰ ਲੱਗ ਗਿਆ ਸਾਰਾ ਹੀ। ਹੁਣੀ ਵੱਢ ਕੇ ਹਟਿਆ ਜੇ, ਦਸ ਵੀਹ ਕੁ ਮਿੰਟ ਚ ਵੱਢ ਬਸ ਮੇਰੇ ਹਿਸਾਬ ਨਾਲ, ਵੀਹ ਪੱਚੀ ਕੁ ਮਿੰਟਾਂ ਚ ਬਸ। ਹੁੰਦਾ ਚੱਲੀਏ ਘਰੇ। ਤੇ ਨੀਰਾ ਤਾਂ ਕਾਟ ਲਿਆ, ਨੀਰਾ ਲੱਦ ਲਈਏ ਤੇ ਫਿਰ ਕਟਿੰਗ ਕਰਾਈਏ ਜਾ ਕੇ। ਹਾਏ, ਸਾਹ ਚੜ੍ਹ ਗਿਆ ਏ। ਚਲੋ ਬਾਬਿਓ, ਨੀਰਾ ਨੂੰ ਲੱਦ ਲਈਏ ਤੇ ਫਿਰ ਵੇਹਣੇ ਆਪਾਂ, ਚੱਲਦੇ ਆਂ ਘਰੇ। ਲਓ ਬਾਬਿਓ, ਨੀਰਾ ਲਿਆ ਵੱਢ ਤੇ ਲੱਦ ਲਿਆ ਤੇ ਚੱਕ ਲਿਆ ਆਪਣਾ ਅਸਤਰ।
ਨੀਰਾ ਗੱਡੀ 'ਚ ਕਰਤਾ ਲੋਡ ਤੇ ਚੱਲ ਗਏ ਹੁਣ। ਚਾਬੀ ਤੇ ਡਿੱਗ ਪਈ ਫੋਨ ਮੋਟਰਸਾਈਕਲ ਦੀ ਚਾਬੀ ਹੈਗੀ ਐ। ਚਲੋ ਵੇਖੀ, ਜੇ ਹੁਣ ਤਾਂ ਵਿਹਲਾ ਹੋਇਆ ਨਾ ਉਹ ਤੇ ਕਟਿੰਗ ਕਰਾਈ ਚੱਲ ਕੇ ਤੋਂ ਹਨਾ, ਤੇ ਫਿਰ ਨਹਾ ਨੂੰ ਕੇ ਫੇਰ ਕਰਾਂਗੇ ਆਪਣਾ ਕੰਮ ਜਾ ਕੇ ਉਧਰ ਜਿਹੜਾ ਮਾੜਾ ਮੋਟਾ ਰਹਿੰਦਾ ਹਨਾ, ਮਤਲਬ ਜਾ ਉਹਦੇ ਵਾਲਾ ਹੱਥ ਵਾਲੇ ਜਾਲ ਵਾਲਾ ਬਾਜੀ ਵਾਲੇ ਵਾਲਾ ਪਿੰਜਰਾ ਜਿਹਾ। ਚਲੋ ਫਿਰ ਚੱਲਦੇ ਆਂ। ਲਓ ਜੀ ਮਿੱਤਰੋ, ਲਓ ਵੀ ਕਰਾ ਕੇ ਕਟਿੰਗ ਤੇ ਨਹਾ ਨੂੰ ਕੇ ਹੋਏ ਫ੍ਰੀ ਜਮਾਂ। ਦੱਸੋ ਫਿਰ ਕਟਿੰਗ ਕਿਵੇਂ ਲੱਗਦੀ? ਇੱਕ ਮਿੰਟ, ਸੀਸੇ ਮੂਹਰੇ ਹੁੰਦੇ ਹੈਗੇ। ਓਏ ਹੋਏ, ਲਾ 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 ਲਾ, ਖੜ ਜਾ। ਓਕੇ, ਬਹੁਤ ਸਾਰਾ ਆ ਦਾੜੀ ਬੜੀ ਵੀ ਭਾਂ ਚੋਦੀ ਹੋਰ ਹੀ ਖੁਸਰਿਆਂ ਨੂੰ ਖੁਸਰਿਆਂ ਨੂੰ ਮੁਸਲਮਾਨ ਚ ਬਣਿਆ ਪਿਆ ਹੋਰ ਹੀ। ਲਓ ਬਾਬਿਓ, ਤੇ ਨਹਾ ਕੇ ਚਾਹ ਪਾਣੀ ਪੀ ਕੇ ਰੋਟੀ ਰਾਟੀ ਖਾ ਕੇ ਲਟਰਮ ਪਟਰਮ ਕਰਕੇ ਸਾਰਾ ਤੇ ਆ ਗਏ ਤੇ ਛੱਡੀ ਪਈ ਆਪਣਾ ਕਬੂਤਰੀ ਕਬਾਤਰੀ ਤੇ ਆਪਾਂ ਚੱਲ ਕੇ ਕਰਦੇ ਆਂ ਆਪਣੇ ਪਿੰਜਰੇ ਦਾ ਕੰਮ ਸਟਾਰਟ ਹਨਾ। ਵੇਖਣੇ ਚਲੋ। ਵਿੱਚ ਬੇੜਾਂ ਦੇ ਪੈਣ ਪੜਾਕੇ ਬਾਰਾਂ ਬੋਰਾਂ ਦੇ। ਪ੍ਰਧਾਨ ਸੁੱਤਾ ਪਿਆ ਓਏ।
ਨਾ ਉਹ ਗਿਆ।
ਹੈ ਓਏ, ਕੀ ਕਰ ਰਿਹਾ ਹੈ?
ਉਹੀ ਪਿਆ।
ਮੈਂ ਸੌਂ ਕੇ ਕਬੂਤਰੀ ਬਾਲੀ ਕਿ ਨਹੀਂ ਬਾਈ?
ਉਹ ਲੱਗੀ ਤੇ ਪਈ ਆ ਕੇ ਸਿਰਾ ਹੀ ਕਰਾ ਦੀ ਜਮਾਂ, ਜਮਾਂ ਹੀ ਸਿਰਾ ਲਾਤੀ।
ਲੱਗੀ ਸਿਰਾ ਜਮਾ ਦੋਨੇ ਚੋਬਰ ਗਏ ਪਰ ਉਹ ਆਏ ਨਹੀਂ ਸ਼ੋਰ ਚਾਰੇ। ਅਸੀਂ ਵੀ ਕੰਮ ਮਿਟ ਲੈਂਦੇ ਆ ਤਾਂ ਪੁੱਠਾ ਇਹਦਾ ਵੀ ਹੋਰ।
ਉਹ ਨਹੀਂ ਆਇਆ। ਸਾਰੇ ਹੀ ਟੱਪ ਟੁੱਪ, ਮੈਂ ਇਕੱਲਾ ਹੀ ਰਹਿ ਗਿਆ। ਜ- ਜਾਗ ਜੀ ਆ ਗਈ ਤੇ ਮੈਂ ਪੈ ਗਿਆ ਉਹਦਾ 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 ਨਜ਼ਾਰਾ ਆਈ ਜਾਂਦਾ ਸੀਗਾ, ਪੜਾਕੇ ਪਈ ਜਾਂਦੇ ਸੀ।
ਮੈਂ ਸੁੱਤਾ ਪਿਆ ਕਿਤੇ ਮੂਧਾ ਪਿਆ ਹੋ ਗਿਆ। ਕਿਹਦੇ ਪੜਾਕੇ ਪਾਈ ਤੂੰ ਬੜੇ
ਉਹੀ ਬਸ।
ਪੜਾਕੇ ਹੀ ਹੋਈ ਦੀਆਂ।
ਹੋਰ ਕੀ।
ਲਓ ਬਈ ਮੇਰੇ ਵੀਰੋ, ਤੇ ਹੁਣ ਕਰੀਏ ਆਪਣਾ ਜਿਹੜਾ ਆਹ ਜਾਲ ਆ ਨਿੱਕਾ ਬਾਜੀ ਤੇ ਜਾਲ ਕਬੂਤਰ ਨਾ, ਤੇ ਇਹਦੀ ਕਰੀਏ ਮੋਡੀਫਿਕੇਸ਼ਨ। ਇਹਦੀ ਰਹਿ ਗਈ ਸੀ ਭਗਤ ਦੀ। ਇਹਦੇ ਆਹ ਸਾਈਡ ਵਾਲਾ ਕੱਪੜਾ ਇਹ ਹੋਇਆ ਪਿਆ ਫਿੱਕਾ, ਠੀਕ ਆ। ਇਹ ਵੀ ਆਪਾਂ ਛਤਰੀਆਂ ਨਾਲ ਦਾ ਕੱਪੜਾ ਲਾਵਾਂਗੇ, ਲਾਲ ਤੇ ਖੱਟਾ ਮਿਕਸ ਕਰਕੇ, ਇਹਦਾ ਅੱਧ ਕਰਕੇ ਅੱਧਾ ਖੱਟਾ, ਠੀਕ ਆ, ਅੱਧਾ ਖੱਟਾ ਇਧਰੋਂ, ਅੱਧਾ ਇਹ ਲਾਲ ਇਧਰੋਂ। ਤੇ ਚਲੋ ਅੰਦਰ ਜਾ ਕੇ ਪਹਿਲਾਂ ਇਹਨੂੰ ਖੋਲ੍ਹੀਏ ਤੇ ਫਿਰ ਦਿਖਾਉਣੇ ਤੁਹਾਨੂੰ ਆਪਾਂ। ਲਓ ਬਾਬਿਓ, ਤੇ ਆਪਾਂ ਇਹਦੇ ਕੱਪੜਾ ਵੀ ਖੋਲਤਾ ਤੇ ਜਮਾਂ ਕਰਤਾ ਨੰਗਾ ਇਹ। ਤੇ ਇਹ ਤੇ ਹੁਣ ਕੱਪੜਾ ਸਿਉਣੇ ਆਪਣਾ, ਰੱਬ ਤੁਹਾਡਾ ਭਲਾ ਕਰੇ। ਆਹ ਪਿਆ ਲਾਲ ਤੇ ਖੱਟਾ ਆਪਣਾ ਤੈਅ ਵਾਲਾ ਹੀ ਆ। ਇਹਨੂੰ ਅੱਧਾ ਕਰਾਂਗੇ ਆਪਾਂ ਇਹਦਾ ਖੱਟਾ ਤੇ ਅੱਧਾ ਲਾਲ, ਜਿਵੇਂ ਤੁਹਾਨੂੰ ਮੈਂ ਦੱਸਤਾ ਛਤਰੀਆਂ ਵਾਂਗੂ। ਤੇ ਇਹਦੀ ਆਪਾਂ ਹੁਣ ਮਿੰਤੀ ਮੁੰਤੀ ਕਰ ਲਈਏ ਤੇ ਕੱਪੜਾ ਵੀ ਕਿੰਨੇ ਬਾਈ ਕਿੰਨੇ ਦਾ ਨਾ। ਤੇ ਮੁੰਡਿਆ ਉਹ ਕਿੱਥੇ ਆਪਣਾ ਇੱਕ ਫੀਤਾ ਜਿਹਾ ਮਿੰਨ ਵਾਲਾ?
I don't know. ਇੱਕ ਮਿੰਟ ਬਾਬੇ, ਕੋਈ ਨਹੀਂ ਕਰਾਂ, ਮਿਹਨਤੀ ਮੁੰਤੀ ਕਰ ਲਈਏ ਤੇ ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਆ ਕਟਿੰਗ ਕੁਟਿੰਗ ਕਰ ਲਈ ਸਾਰੀ ਤੇ ਆ ਮੈਂ ਤੁਹਾਨੂੰ ਬਹੁਤ ਸੱਚ ਯਾਰ ਗਲਤੀ ਹੋਈ ਖੜ ਤੋਂ। ਲਓ ਬਾਬੇ, ਕਟਿੰਗ ਕੁਟਿੰਗ ਕਰ ਲਈ ਸਾਰੀ ਵਧੀਆ ਆਪਾਂ, ਠੀਕ ਆ। ਤੇ ਹੁਣ ਇਹਨੂੰ ਮਤਲਬ ਮਿਣ ਕੇ ਇਹਦੇ ਤਰਪਾਈ ਮਾਰਦੇ ਚਾਰ ਚੁਫੇਰੇ, ਐ ਵਧੀਆ ਚਾਰ ਚੁਫੇਰਾ ਸਿਉਣੇ ਆ ਆਪਾਂ, ਤੇ ਫੇਰ ਇਹ 'ਚ ਸਿਉਣਾ ਪੱਕੀ ਦਾ ਮਸ਼ੀਨ ਚੱਕ ਲਈਏ ਕਰਾਂ ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ, ਠੀਕ ਆ। ਲਓ ਬਈ ਮਿੱਤਰੋ, ਝੋੜ ਆ ਇੱਥੇ ਬਹੁਤ ਟਾਈਮ ਲੱਗ ਗਿਆ। ਪਹਿਲਾਂ ਮਤਲਬ ਚਾਲੀ ਮਿੰਟ ਤਾਂ ਮੇਰੇ ਤੋਂ ਸੈਟਿੰਗ ਹੀ ਨਹੀਂ ਹੋਈ ਇਹਦੀ ਵੀ ਕਿੱਥੋਂ ਕੱਟਾਂ ਕਿੱਥੋਂ ਸਿਆਵਾਂ ਹੈ। ਫਾਈਨਲੀ ਹੁਣ ਕਰ ਤਾਂ ਲਿਆ, ਹੁਣ ਰੱਬ ਭਲਾ ਕਰੇ। ਐ ਨਹੀਂ ਪਤਾ ਹੁਣ ਯਾਰ ਗਲਤ ਸਿਉਂਤਾ ਗਿਆ ਕਿ ਸਹੀ ਸਿਉਂਤਾ ਗਿਆ। ਤੇ ਵਿੱਚ ਧਰ ਕੇ ਵੇਹਣੇ ਕਰਿਆ ਇਹਨੂੰ ਤੇ ਫਿਰ ਬੰਨ੍ਹ ਕੇ ਵੇਹਣੇ, ਤੁਹਾਨੂੰ ਦਿਖਾਉਣੇ ਆ। ਲਓ ਜੀ, ਇਹ ਐਸੇ ਲੱਗੇਗਾ ਇਹ, ਠੀਕ ਹੈ। ਕਰੋ ਚੈੱਕ, ਕਿਉਂ ਟੈਂਪਰੇਰੀ ਲਾਇਆ ਤੇ ਸਮਾਰ ਕੇ ਲਾਵਾਂ ਇਹਨੂੰ। ਹੈ ਉਹ ਖੇਤ ਗਏ, ਹੁਣ ਆਉਣ ਵਾਲਾ ਹੁਣ ਤਾਂ। ਆ ਮੇਰੇ ਨਾਲ ਲਵਾ ਆ, ਅੰਦਰ ਆ ਭੱਜਿਆ। ਬਾਬਾ ਕਰਦੇ ਸੈੱਟ ਫਿਰ ਇਹਨੂੰ ਆਪਾਂ ਤੇ ਕਿਰਾ ਟੈਂਪਰੇਰੀ ਜਿਹਾ ਲਾਤਾ ਜੁਗਾੜ ਤੇ ਸੈੱਟ ਕਰਕੇ ਵੇਖਿਆ ਸੀਗਾ। ਤੇ ਆਇਆ ਮੁੰਡਿਆ ਕਸੀਏ। ਲਓ ਬਾਬੇ, ਉਹ ਆ ਗਏ ਸੀਗੇ ਬਾਹਰ ਆਪਾਂ ਹੁਣ, ਤੇ ਉਹ ਮੁੰਡਾ ਛੋਰ ਜਾ ਗਿਆ ਮਨਪ੍ਰੀਤ ਕੋਲੇ, ਉਹ ਕਹਿੰਦਾ ਉੱਥੇ ਉਹਦੇ ਕੋਲ ਜਾਣਾ ਖੇਤ। ਤੇ ਆਪਾਂ ਕੰਮ ਕਰਤਾ ਸਟਾਰਟ ਬਈ, ਠੀਕ ਆ। ਦੇਖ ਸਕਦੇ ਤੁਸੀਂ, ਸਿਉਣਾ ਕਰਤਾ ਸ਼ੁਰੂ ਆਪਾਂ ਵਿੱਚੋਂ। ਤੇ ਐਂ ਲਾਉਣਾ ਤੈਅ ਵਾਂਗੂ ਰੰਗ ਲਾਉਣਾ ਆਪਾਂ, ਜਿਵੇਂ ਤੈਅ ਆਪਣੀ ਆਸੇ ਉਵੇਂ ਆਪਾਂ ਪਿੰਜਰੇ ਦਾ ਕਰਨਾ। ਤੇ ਅਸੀਂ ਕਰਨਾ ਐਂ ਵੀ ਮੈਟਾਂ ਦਾ ਸੀਗਾ ਵੀ ਦੋ ਰੰਗੇ ਮੈਟ ਕਰ ਦਾਂਗੇ, ਸਾਡੀ ਸਕੀਮ ਐ ਸੀਗੀ। ਤੇ ਪਰ ਉਹ ਸਾਨੂੰ ਚੱਕਰ ਇਹ ਬਣਿਆ, ਲਾਲ ਰੰਗ ਦਾ ਸਾਨੂੰ ਮਿਲਦਾ ਸੀਗਾ, ਸਾਨੂੰ ਖੱਟਾ ਰੰਗ ਨਹੀਂ ਮਿਲਦਾ ਸੀਗਾ। ਅਸੀਂ ਭਾਲਿਆ ਬਹੁਤ ਪਰ ਸਾਨੂੰ ਮਿਲਿਆ ਨਹੀਂ। ਜੇ ਕਿਤੇ ਉਹ ਮਿਲ ਜਾਂਦਾ, ਜਿੰਨੇ ਆਪਣੇ ਪਿੰਜਰੇ ਆ ਹਨਾ, ਡੋਲੀਆਂ ਡਾਲੀਆਂ ਨਾ, ਉਹਨਾਂ ਦੇ ਵਿੱਚ ਵੀ ਆਪਾਂ ਵੀ ਖੱਟਾ ਤੇ ਲਾਲ ਹੀ ਪਾਉਂਦੇ। ਇਸ ਕਰਕੇ ਸਾਨੂੰ ਫਿਰ ਲਾਲ ਪਾਉਣਾ ਪਿਆ, ਨਹੀਂ ਸਾਰਾ ਖੱਟਾ ਲਾਲ ਜਿਵੇਂ ਆਪਣੀਆਂ ਤੈਅ ਹੈਗੀਆਂ ਤੇ ਉਵੇਂ ਹੀ ਕਰਨਾ ਸੀ। ਤੇ ਅੱਜ ਆਪਾਂ ਕਰਨੀ ਸੀ ਢਾਂਗੀਆਂ ਵੀ ਰੰਗ, ਤੇ ਆਪਣੀਆਂ ਢਾਂਗੀਆਂ ਵੀ ਰੰਗ ਹੋਈਆਂ ਅੱਜ ਆਪਾਂ ਤੋਂ, ਠੀਕ ਹੈ। ਤੇ ਇਹ ਵੇਖਣਾ ਫਿਰ ਆਪਾਂ ਕੱਲ੍ਹ ਨੂੰ ਕਰਾਂਗੇ। ਅੱਜ ਤਾਂ ਆਪਾਂ ਮੇਰੇ ਹਿਸਾਬ ਨਾਲ ਆਹੀ ਹੋਊ ਮੈਥੋਂ, ਕਿਉਂ ਇੱਕ ਮੈਂ ਫਿਰ ਘਰੇ ਕੋਈ ਹੈ ਨਹੀਂ ਸੀਗਾ, ਲੇਟ ਹੋ ਗਿਆ, ਨੀਰਾ ਚਾਰਾ ਵੀ ਲਿਆਉਣਾ ਸੀਗਾ ਅੱਜ, ਠੀਕ ਆ। ਤੇ ਇਹ ਚੱਕਰ ਬਣ ਗਿਆ ਗਾ। ਤੇ ਬਾਕੀ ਆਪਣੇ ਆਹ ਫਿਰਦੇ ਜਾਨਵਰ ਸਾਰੇ, ਸਾਰੇ ਨਹੀਂ ਦੋ ਫਿਰਦੇ ਹੈਗੇ। ਤੇ ਉਹ ਆਪਣੀ ਬਹਿ ਗਈ ਸੀ ਉਹ ਮਨਪ੍ਰੀਤ ਨੇ, ਬਸ ਪਤਾ ਹੀ ਹੁਣ ਜਿਵੇਂ ਵੀਡੀਓ 'ਚ ਵੇਖ ਹੀ ਲਿਆ ਸੀ ਮਨਪ੍ਰੀਤ ਵਾਲੀ 'ਚ। ਤੇ ਚਲੋ ਬਾਬਿਓ ਕੋਈ ਨਹੀਂ ਫਿਰ, ਤੇ ਕਿਹੜਾ ਸਿਉਂ ਲਈਏ ਆਪਾਂ ਤੇ ਤੁਹਾਨੂੰ ਦਿਖਾਉਣੇ ਆ ਫਿਰ ਕਰਕੇ ਅੱਧਾ ਪਚੱਧਾ ਕਰਕੇ ਤੇ ਫਿਰ ਕਰਦੇ ਆਪਾਂ। ਲਓ ਬਾਬਿਓ, ਪਹਿਲਾਂ ਤਾਂ ਚੋਬਰ ਵੀ ਆ ਕੇ ਦੁਬਾਰੇ ਫੇਰ ਕਹਿੰਦੇ ਕੀ ਪਾਈ ਇਹਨਾਂ ਇਹ ਹੈ ਖੁੱਲਦੀ ਨਹੀਂ, ਪ੍ਰੈਸ਼ਰ ਬਣ ਗਿਆ, ਡੁੱਲ ਪੈਟਰੋਲ ਡੁੱਲੂ ਆ ਛੋਟ ਉਰੇ ਲੈ ਨੇੜੇ ਲਈ ਕੀ ਤੇ ਤਾਂ ਖੁੱਲਦੀ ਵੀ ਨਹੀਂ ਕਿ ਖੁੱਲ ਗਈ ਉਰੇ? ਨਹੀਂ। ਲਓ ਬਾਬਾ ਵੀ ਤਾਂ ਵਾਲੇ ਪਾਸੇ ਆਪਾਂ ਕਰਤਾ ਨੂੰ ਫਿਕਸ, ਠੀਕ ਆ। ਤੇ ਥੱਲੋਂ ਥੱਲੋਂ ਰਹਿ ਗਿਆ ਬਸ, ਇੱਕ ਲਾਈਨ ਰਹਿ ਗਈ ਲਾਉਣ ਵਾਲੀ ਤੇ ਇਹ ਲਾ ਨੇ। ਤੇ ਉਰੇ ਲਿਆ, ਮੈਂ ਖੋਲ ਲਿਆ।
ਕੋਠੀ ਤੇ ਬਹਿ ਗਿਆ
ਨਹੀਂ ਇੱਕ ਨਹੀਂ, ਇਹਨੂੰ ਹੋ ਗਈ ਬੋਤਲ ਨੂੰ
ਆ ਵੇ ਖੋਲਦੀ ਨਹੀਂ ਪੈਂਦੀ, ਵਿੰਕੀ ਹੋ ਜਾਂਦੀ ਐ।
ਖੁੱਲਦੀ ਨਹੀਂ।
ਹੋਰ ਹੀ ਟੂ ਡਰਾਈਵਰ ਖੜ ਜਾ, ਮੈਂ ਖੋਲ ਦਿੰਨਾ।
ਲੈ ਕੈਮਰਾ ਫੜ ਫੜ ਤੂੰ ਕੈਮਰਾ ਮੈਂ ਇੱਕ ਮਿੰਟ ਖੜ, ਤੇਰੇ ਫੜ ਦੇ।
ਉਹ ਖੋਲ ਦਿੰਨੇ ਆ।
ਉਹ ਛੱਡ ਦੇ ਇੱਕ ਮਿੰਟ, ਆ ਫੜੀ ਗੱਲ ਤੇ।
ਇੱਕ ਹੱਥ ਕੂਲੇ ਜਿਹੇ ਹੋਏ ਮੇਰੇ, ਉਹ ਗਲਾਸ ਜੇ ਨਾਲ ਯਾਰ, ਹੱਥ ਜੇ ਕੂਲੇ ਹੋ ਗਏ ਗਲਾਸ ਜੇ ਨਾਲ।
ਉਹ ਕਮਾਲ ਹੋ ਗਈ, ਸੱਚੀ ਗੱਲ ਆ ਵੇ। ਬੋਤਲ ਵੇਖ ਲੈ ਤੂੰ।
ਬੋਤਲ ਹੀ ਵਿੰਗੀ ਹੋਈ, ਤੈਨੂੰ ਮੈਂ ਆਖੀ ਦੇਣਾ। ਖੜ ਜਾ, ਐਸਟੀਮੇਟ ਲਾ ਕੇ ਲਿਆ।
ਤੈਨੂੰ ਮੈਂ ਦੱਸਦਾ, ਸੂਈ ਦੇ ਪਹਿਲਾਂ ਮੈਨੂੰ।
ਸੂਈ ਆ ਪਈ ਕੌਲੀ।
ਸੂਈ ਕਿੱਥੇ ਹੈ? ਇਹ ਥੋੜੀ ਮੋਹਰੀ ਨਾ ਕਰ ਲਈ ਟੱਕਣ ਚ।
ਓਏ ਰਹਿਣ ਦੇ।
ਇੱਕ ਮਿੰਟ, ਉਹ ਸੂਈ ਦਿਖਾਈ, ਉਹ ਫੜਾਈ ਸੂਈ ਚੱਕੀ ਮੈਨੂੰ ਫੜਾਈ।
ਕਿੱਥੇ ਹੈ?
ਆ ਪਈ। ਟੁੱਟੀ ਹੈ ਕਿ ਸਹੀ ਹੈ? ਨਹੀਂ, ਨਵੀਂ ਹੈ ਨਾ।
ਨਵੀਂ ਆ ਆਪਣੀ।
ਰੋਕ ਦੇ ਵੀਡੀਓ, ਫਿਰ ਵੇਖਾਂਗੇ ਖੋਲ ਗਏ ਇਹਨੂੰ। ਲੈ ਵੀ ਚਾਚਾ, ਅਮਾਨਤ ਆਪਣੀ ਇਹ ਵੀ ਕੰਪਲੀਟ ਆ ਜੀ।
ਇਧਰ ਦੇਖ, ਇਹ ਕੱਟਣੀ ਤਾਂ ਸੀਗੀ ਹਜੇ,
ਹੈ। ਇਧਰ ਓਏ ਇੱਕ ਮਿੰਟ ਪਾਸੇ ਕਰ ਲੈ ਕਰਾਂ।
ਓਏ ਭੈਣ ਦੀ ਫਿਲਮ ਦੇ ਨਾਲ
ਕੱਟਣੀ ਹਜੇ,
ਇਹ ਕੱਟਣੇ ਆ ਧਾਗੇ,
ਆ ਲੂੰਡੇ ਜਿਹੇ ਕੀ ਲੌਂਕੀ ਜਾਂਦੇ ਆ?
ਇਹ ਕੱਟਣੇ ਆ ਹਜੇ, ਐਂ ਕਰਕੇ
ਇਹ ਕੱਟਣ ਵਾਲੇ ਆ ਜੇ। ਤੂੰ ਮੇਰੇ ਹਿਸਾਬ ਨਾਲ ਲਗਭਗ ਓਕੇ ਆ। ਇੱਕ ਨਾਲੋਂ ਕੋਈ ਕੱਟਾਂ ਮਾਰ ਕੇ ਆਪਾਂ।
ਐਂ ਕੱਟਣੀ ਆ।
ਇੱਕ ਮਿੰਟ ਖੜ,
ਹੁਣ ਮੇਰੇ ਤੇ ਕਹਿਰੀ ਕਰਨੇ ਆ ਸਾਰੇ।
ਸਪਰਿੰਗ ਇੱਥੇ ਪਾਵਾਂਗੇ।
ਖੜ ਜਾਓ, ਖੜ ਜਾਓ, ਇੱਕ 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 ਮਿੰਟ, ਇੱਕ ਮਿੰਟ ਖੜੀ।
ਹਾਂ, ਦੱਸੋ ਕਿਵੇਂ ਲੱਗ ਰਿਹਾ?
ਕਬੂਤਰ ਬਹਿ ਗਏ ਓਏ।
ਥੋੜਾ ਜਿਹਾ ਹੈ ਸਿਰਾ ਜਮਾ ਹੱਥ ਵਿੱਚ ਹੱਥ ਮਾਰੀ,
ਬਹੁਤ ਸੋਹਣਾ ਸਿਰਾ। ਇਦੂ ਇਦੂ ਉੱਤੇ
ਟੈਟ ਕਿੰਨਾ ਕੁ?
ਕੁਛ ਨਹੀਂ
ਇਦੂ ਤੇ ਕੁਝ ਨਹੀਂ, ਸਿਰਾ ਹੈ ਬਈ।
ਰੱਬ ਦਾ ਨਾਂ ਜੀ ਜਮਾ ਸਿਰਾ
ਬਾਜੀ ਵਾ
ਸਿਰਾ ਹੈ।
ਸਿਰਾ ਨਹੀਂ, ਸਿਰਾ
ਅਜੇ ਤਾਂ ਕੋਈ ਹੋਇਆ ਵੀ ਨਹੀਂ। ਸਿਰਾ ਹੈ। ਨਹੀਂ,
ਸਿਰਾ ਹਜੇ
ਨਹੀਂ, ਝੌੜ ਨਹੀਂ, ਟਾਈਮ ਤਾਂ ਲੱਗਾ ਬਾਹਲਾ ਨਹੀਂ ਆਏ ਜੇ
ਸਿਰਾ ਹੈ, ਵਾਕਈ ਸਿਰਾ ਹੈ। ਓ ਮਾਈ ਗੋਡ, ਪੇਟ ਮੇ ਐਸਿਡਿਟੀ।
ਐਲਟੀਡੀ
ਐਸਿਡਿਟੀ
ਇਨੋ
ਕਿਹੜਾ ਹੁਣ ਚਾਹੁੰਦਾ
ਨਹੀਂ।
ਲਿਆਓ ਕਿਹੜਾ ਰੈਡੀ ਕਰ, ਫਿਰ ਵਿਖਾਵਾਂਗੇ ਮੈਟ ਪਾ ਕੇ।
ਹੁਣ ਧਾਗੇ ਤੂੰ ਕੱਟ ਦੀ ਨਾ ਯਾਰ। ਚੱਲ ਠੀਕ ਆ।
ਹਾਂ।
ਲਓ ਬਾਬਿਓ, ਕਰੋ ਚੈੱਕ ਜੀ, ਇਹ ਨਵਾਂ ਕੱਪੜਾ, ਸਭ ਕੁਝ ਨਵਾਂ, A to Z complete.
ਆਇਆ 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 ਆਇਆ।
ਕਰੋ ਚੈੱਕ, ਕਰੋ ਚੈੱਕ। ਲਓ ਜੀ, ਕਿਵੇਂ ਆ ਮੁੰਡਿਆ?
ਸਪਰਿੰਗ ਪਾਇਆ ਨਹੀਂ, ਸਪਰਿੰਗ ਪਾਇਆ ਨਹੀਂ
ਸਪਰਿੰਗ ਪਾਇਆ ਨਹੀਂ ਹੁਣ ਮੈਂ ਐਂ ਤੱਕ ਜੀ ਨੂੰ ਕਿੱਥੇ ਪਾਵਾਂ ਇਹਦੇ ਹੈ?
ਯਾਰ। ਆਹ ਬਾਲੀ ਆਉਂਦਾ ਯਾਰ, ਆਹ ਬਾਲੀ ਆਉਂਦਾ।
ਇਹ ਭਾਵੇਂ ਬਹਿੰਦੇ ਨਹੀਂ। ਕਿਹੜਾ ਇਹ ਉਹ ਟੌਰੀ ਵਾਲਾ?
ਹਾਂ,
ਲਓ ਬਾਬਿਓ, ਮੁੰਡਾ ਕਿਵੇਂ ਬਣਿਆ?
ਅੱਖ ਦੀ ਨਾਲ।
ਮੈਟ ਮੂਟ ਪਾ ਕੇ ਵਧੀਆ ਐ, ਦੋ ਰੰਗੀ, ਮਤਲਬ ਆਪਣੀ ਜਿਵੇਂ ਤੈਅ ਆ, ਇਹ ਉਸੇ ਰੰਗ ਦੇ ਆਪਾਂ ਲਾਏ ਆ।
ਹਾਂ,
ਵੇਖ ਲਓ, ਸ਼ਰਟ ਤਾਂ ਪਾੜਤੀ ਆਪਾਂ ਫਿਰ, ਉਹ ਫਿਰ ਆਪਾਂ ਕੰਮ ਲੈਣੀ ਸੀ ਉਹ।
ਇੱਕ ਸ਼ਰਟ ਵੀ ਸੁਣਤੀ ਅਸੀਂ ਤੈਂ ਨਾਲ ਦੀ ਪੜਤੀ, ਹੋਰ ਸਿਉਣਗੇ ਗੱਲ ਹੀ।
ਹਾਂ, ਕੋਈ ਚੱਕਰ ਨਹੀਂ ਤਾਂ। ਲਓ ਬਾਬਿਓ, ਠੀਕ ਹੈ। ਤੇ ਮੇਰੇ ਹਿਸਾਬ ਨਾਲ ਅੱਜ ਦੀ ਵੀਡੀਓ ਚ ਇਹੀ ਸੀਗਾ।
ਤੇ ਵੀਡੀਓ ਤਾਂ ਨਾ ਅੱਜ ਵੀ ਆਪਾਂ ਟਾਂਗਿਆਂ ਦੇ ਰੰਗ ਵੀ ਕਰਨਾ ਸੀਗਾ ਇਹਨਾਂ ਦੇ, ਇਹ ਆਹ ਟਾਂਗੀਆਂ ਕਰਨਾ ਸੀ ਰੰਗ ਸਾਰੀਆਂ ਦੇ, ਆ ਜਿੰਨੀਆਂ ਵੀ ਫਿਰਦੀਆਂ ਆਪਾਂ ਟਾਂਗੀਆਂ ਆਪਣੇ ਕੋਲੇ ਹੈ।
ਆਇਆ ਆਇਆ ਆਇਆ। ਕਿਹਨਾਂ ਦੇ? ਖੱਟਾ ਤੇ ਲਾਲ, ਖੱਟਾ ਤੇ ਲਾਲ।
ਖੱਟਾ ਲਾਲ ਕਰਨਾ ਫੁੱਟ ਫੁੱਟ ਤੇ, ਮਤਲਬ ਫੁੱਟ ਖੱਟਾ ਹੋ ਗਿਆ, ਫੁੱਟ ਲਾਲ ਹੋ ਗਿਆ, ਫੁੱਟ ਖੱਟਾ।
ਨਹੀਂ ਨਹੀਂ, ਇੱਕ ਡੱਬੀ ਖੱਟੀ ਤੇ ਉਦੋਂ ਛੱਡ ਕੇ ਤੇ
ਨਹੀਂ ਨਹੀਂ ਆਏ ਨਹੀਂ, ਮਤਲਬ ਪੂਰਾ ਮਿਣਕੇ ਨੂੰ, ਮਤਲਬ ਇੱਕ ਫੁੱਟ ਲਾਲ ਹੋ ਗਿਆ, ਇੱਕ ਫੁੱਟ ਖੱਟਾ ਹੋ ਗਿਆ, ਬਰੋਬਰ ਐ ਜਮਾਂ, ਜਿਵੇਂ ਆਹ ਆਪਣੀਆਂ ਟਾਂਗੀਆਂ ਛਤਰੀਆਂ ਛੁਤਰੀਆਂ ਐ ਨਾ, ਬਰੋਬਰ ਦਾ ਕਰਨਾ ਇਹਦੇ ਆਪਾਂ।
ਪੂਰਾ ਪੂਰਾ ਐ ਜਲੌ ਜਲੌ ਪੂਰਾ ਕਰਾਉਣਾ। ਆਇਆ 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 ਆਇਆ
ਟਾਂਗੀਆਂ ਆਪਣੇ ਪੰਜ ਹੈਗੀਆਂ ਤੇ ਇਹ ਕੱਲ ਨੂੰ ਕਰਾਂ ਬਾਬੋ, ਠੀਕ ਹੈ? ਕਿਉਂਕਿ ਅੱਜ ਤਾਂ ਹੋਣਾ ਨਹੀਂ, ਅੱਜ ਤਾਂ ਹਨੇਰਾ ਹੋ ਗਿਆ, ਮੰਨ ਕੇ ਚਲੋ ਵੀ ਟਾਈਮ ਛੇ ਸਾਢੇ ਛੇ ਹੋ ਗਏ, ਹੁਣ ਤਾਂ ਟਾਈਮ ਰਹਿ ਵੀ ਨਹੀਂ ਗਿਆ। ਤੇ ਇਹ ਕੰਮ ਤੜਕੇ ਸਟਾਰਟ ਕਰਨਾ ਆਪਾਂ, ਠੀਕ ਹੈ?
ਆਇਆ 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 ਆਇਆ।
ਤੇ ਮੁੰਡਾ ਬਾਈ ਦਾ Kabootar ਕਿਹੜਾ ਆਪਣਾ ਹੁੰਦਾ ਇਹ, ਇਹਦਾ ਆਪੇ ਬਹਿ ਜੂ, ਇਹਦਾ ਕਿਸ ਨੂੰ ਫਿਕਰ ਕਰਦਾ ਹੈ?
ਕੀ?
ਇਹਦਾ ਫਿਕਰ ਕਾਹਦਾ ਹੈ?
ਓਏ ਉਹ ਆਂਦਾ ਯਾਰ ਬਾਲਾ।
ਇਹਦਾ ਫਿਕਰ ਤੁਹਾਨੂੰ ਕਾਹਦਾ ਹੈ ਪਹਿਲੇ?
ਕੀ?
ਇਹਦਾ ਫਿਕਰ ਕਾਹਦਾ?
ਉਹ ਇਹ ਕਹਿੰਦਾ ਯਾਰ ਜਿਹੜੇ ਨਵੇਂ Kabootar ਕੱਢਾਂਗੇ ਵੱਡੇ, ਉਹ ਕੰਮ ਦੇਊ ਅੱਡ ਅੱਡ ਨਾਲ ਡਾਉਣ।
ਹਾਂ, ਵੀ ਨਾਲ ਲਾਉਣ ਨੂੰ ਵੀ ਆ ਘਰੇ ਉੱਡਿਆ ਕਰੂਗਾ।
ਜੇ ਕੋਠੀ ਤੇ ਬਹਿ ਗਿਆ ਸਪੇਅਰ ਤਾਂ ਸਪੇਅਰ ਤਾਂ ਬਹੁਤ ਚੰਗੀ ਹੈ।
ਨਹੀਂ, ਸਪੇਅਰ ਕਿੱਥੇ ਆ? ਤਾਰਤਾ, ਠੀਕ ਹੈ, ਫਿਰ ਕੋਈ ਚੱਕਰ ਨਹੀਂ। ਨਹੀਂ ਠੀਕ ਹੈ, ਠੀਕ ਹੈ।
ਆਇਆ ਆਇਆ ਆਇਆ
ਚਲੋ ਬਾਬਿਓ, ਤੇ ਬਾਕੀ ਬਾਅਦ ਚ ਕਰਦੇ ਆਪਾਂ। ਆਪਣਾ ਪਿੰਜਰਾ ਦਾ ਸੀਗਾ ਅੱਜ ਦਾ, ਤੇ ਕਰਨੀ ਆਪਾਂ ਉਹ ਵੀ ਸੀ, ਪਰ ਅੱਜ ਨਹੀਂ ਹੋ ਸਕਿਆ, ਹੁਣ ਤੁਹਾਨੂੰ ਪਤਾ ਹੀ ਆ।
ਆਇਆ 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 ਆਇਆ।
ਬਸ ਠੀਕ ਹੈ ਯਾਰ, ਓਕੇ ਰਿਪੋਰਟ ਹੈ, ਫਿਰ ਕਰਦੇ ਆ। ਲੋ ਬਾਬਿਓ, ਤੇ ਇੱਧਰ ਆਪਣਾ ਇਹਦਾ ਨਾਂ ਤੇ ਨਾਂ ਭੁੱਲਿਆ ਨਾ, ਨਾਂ ਕੀ ਆ?
ਨਵੀਂ ਨਵੀਂ
ਨਵੀਂ ਨੇੜੇ ਆ, ਕਾਲੀ ਫੋਟੋ ਆਉਂਦੀ ਭਾਵੇਂ ਨਾ, ਦੂਰ ਖੜਾ ਹੈ ਬਈ, ਛੱਡਣਾ ਇਸ ਨੂੰ ਆਪਾਂ, ਠੀਕ ਹੈ?
ਠੀਕ ਹੈ, ਸੈੱਟ ਆ
ਸੱਟਾਂ ਵਾਲ ਹੈ, ਸੱਟ ਹੈ, ਹੱਸਦਾ ਦੇਖੀ ਮੇਰੇ ਵਾਲਾ। ਤਾਂ ਚੰਗਾ ਫਿਰ, ਬਾਏ, love you.
ਚੰਗਾ, bye Bye bye.
ਤੇ ਤੜਕੇ ਆ ਜੀ ਫਿਰ, ਹੈ ਤੇ ਲਫਾਫੇ ਕਢਾਉਣਾ ਫਿਰ ਪੈਰਾਂ ਦੇ ਮੇਰੇ।
ਕੋਈ ਨੀ ਕੋਈ ਨੀ ਕੋਈ ਨੀ ਬਾਈ, ਅਰੇ ਟੋਰੀ ਜਿਹੜੀ ਛੱਡਾਂਗੇ ਕੋਈ ਨੀ।
ਚੰਗਾ। ਲੋ ਬਾਬਿਓ, ਤੇ ਅੱਜ ਨਹੀਂ ਗਏ ਘਰੇ ਆਪਾਂ, ਠੀਕ ਆ? ਘਰੇ ਨਾ ਜਾਣ ਦਾ ਕਾਰਨ ਦੱਸ ਕੇ ਤੁਹਾਨੂੰ। ਆਏ ਹਾਏ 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 ਹਾਏ, ਅੱਜ ਸੀਗਾ ਵੀ ਸਾਡੇ ਪਿੰਡ 'ਚ ਸੀਗਾ ਭੰਡਿਆਰਾ ਹੁੰਦਾ ਕਿ ਜਗਰਾਤਾ ਹੁੰਦਾ, ਉਹ ਸੀਗਾ, ਤੇ ਉੱਥੋਂ ਖਾ ਕੇ ਮਟਰ ਪਨੀਰ ਤੇ ਜਲੇਬੀਆਂ ਖੀਰ ਖੂਰ ਸਿੱਧਾ ਫੇਰ ਇੱਥੇ ਆ ਗਏ। ਤੜਕੇ ਦੇ ਘਰੇ ਨਹੀਂ ਗਏ। ਓਕੇ, ਚਲੋ ਬਾਬੇ, ਫਿਰ ਇੰਨੀ ਗੱਲਬਾਤ ਹੀ ਕਹਿਣੀ ਸੀ, ਬਾਹਲੀਆਂ ਗੱਲਾਂ ਆਪਣੇ ਬਾਤਾਂ ਕੋਲੇ ਹੈ ਨਹੀਂ ਆਪਣੇ ਕੋਲੇ ਵੀ, ਜਿਵੇਂ ਆਖੀ ਜਾਵਾਂ ਮੇਰੇ ਕੋਲੇ ਹੋਰ ਗੱਲਾਂ ਹੈਗੀਆਂ। ਕੁਛ ਨਹੀਂ ਬਈ, ਜਿਹੜਾ ਕੰਮ ਅੱਜ ਕਰਨਾ ਇਕੱਲਾ ਆਪਾਂ ਵੀ ਮੰਨ ਕੇ ਚੱਲੋ ਅੱਜ ਆਪਣੇ ਕੋਲੇ ਕੰਮ ਸੀਗਾ, ਰੱਬ ਤੁਹਾਡਾ ਭਲਾ ਕਰੇ, ਇਕੱਲਾ ਸੀਗਾ ਆਪਣੇ ਕੋਲੇ ਜਾਲ ਦਾ ਛੋਟਾ ਜਿਹਾ ਪਿੰਜਰਾ ਹੁੰਦਾ ਆਪਣੇ ਕੋਲੇ ਸਿੰਗਲ, ਉਹਦੇ ਵਾਲਾ ਸਿੰਗਲ Kabootar ਵਾਲਾ ਜਿਹੜਾ ਆਪਣੇ ਕੋਲ ਜਾਲ ਸੀਗਾ, ਬਸ ਉਹਦਾ ਬਸ ਇਕੱਲਾ ਕੱਪੜਾ ਲਾਇਆ। ਤੇ ਅੱਜ ਕੰਮ ਕਰਨੇ ਸੀਗੇ, ਮੰਨ ਲਾ ਆਪਣੀਆਂ ਟਾਂਗੀਆਂ ਰੰਗ ਰੁੰਗ ਵੀ ਕਰਨਾ ਸੀਗਾ ਆਪਾਂ, ਤੇ ਉਹ ਨਹੀਂ ਬਾਬੇ ਅੱਜ ਹੋਇਆ ਕਿਉਂਕਿ ਲੇਟ ਹੋ ਗਏ, ਉਹ ਤੇ ਟਾਈਮ ਥੋੜ੍ਹਾ ਵੱਧ ਲੱਗ ਗਿਆ, ਠੀਕ ਆ। ਉਹ ਥੋੜ੍ਹਾ ਸੀਗਾ ਬਰੀਕੀ ਕੰਮ ਵੱਧ ਸੀਗਾ ਥੋੜ੍ਹਾ ਜਿਹਾ ਵੀ ਆਮ ਦੇ ਮੁਕਾਬਲੇ ਬਰੀਕੀ ਕੰਮ ਸੀਗਾ ਬਾਹਲਾ, ਤੇ ਇਸ ਕਾਰਨ ਨਹੀਂ ਹੋਇਆ। ਤੇ ਉਹ ਕੰਮ ਆਪਾਂ ਕਰਾਂਗੇ ਕੱਲ੍ਹ ਨੂੰ, ਹੁਣ ਕੱਲ੍ਹ ਨੂੰ ਵੀਡੀਓ ਬਣਾਵਾਂਗੇ ਉਹਦੀ ਆਪਾਂ, ਤੇ ਸਾਰੀਆਂ ਢਾਂਗੀਆਂ ਦੇ ਮੰਨ ਲਾ ਵੀ ਰੰਗ ਕਰਾਂਗੇ ਜਿਹੋ ਜਿਹੀਆਂ ਆਪਣੀਆਂ ਤੈਅ ਆਗੇ Kabootar ਵਾਲੇ ਬੈਠਣ ਵਾਲੀਆਂ ਨਾ ਤਾਂ ਛਤਰੀ ਤੇ, ਉਹ ਤੈਅ ਦੇ ਬਰੋਬਰ ਦਾ ਰੰਗ ਕਰਾਂਗੇ ਉਹਨਾਂ ਦੇ ਆਪਾਂ।
ਹਨਾ, ਵੀ ਜਿਵੇਂ ਆ ਫੁੱਟ ਕੁ ਹੋ ਗਿਆ ਖੱਟਾ, ਫੁੱਟ ਕੁ ਹੋ ਗਿਆ ਲਾਲ, ਫੁੱਟ ਖੱਟਾ, ਫੁੱਟ ਲਾਲ, ਐਸ ਰੋਡ ਦੀ ਆਪਾਂ ਰੰਗ ਕਰਨਾ ਉਹਨੂੰ ਸਾਰੀਆਂ ਨੂੰ, ਪੰਜ ਆ ਛੇ ਆ ਜਿੰਨੀਆਂ ਵੀ ਆ ਸਾਰਿਆਂ ਨੂੰ ਰੰਗ ਆਪਾਂ ਉਵੇਂ ਹੀ ਕਰਨਾ। ਹਾਂ, ਕੱਲ੍ਹ ਨੂੰ ਬਸ ਇਹ ਕੰਮ ਕਰਾਂਗੇ ਸ਼ੁਰੂ ਆਪਾਂ। ਬਾਕੀ ਵੀਡੀਓ ਠੀਕ ਬਣਨ ਲੱਗ ਗਈਆਂ ਤੇ ਮਾੜਾ ਮੋਟਾ ਰਿਸਪੌਂਸ ਠੀਕ ਠਾਕ ਆਉਂਦਾ, ਉੱਡਾ ਖਾਸ ਨਹੀਂ ਆਉਂਦਾ ਵੀਡੀਓ ਤੇ ਆਪਣੀ ਤੇ ਵੀ ਠੀਕ ਆ, ਬਸ ਡੰਗਾ ਜਿਹਾ ਰਹਿੰਦਾ, ਉੱਡੀ ਗੱਲਬਾਤ ਨਹੀਂ ਗੀ ਵੀ ਚਲੋ ਵਧੀਆ ਹੈ, ਅੱਗੇ ਨਾਲੋਂ ਪੰਜ ਚਾਰ ਸੌ ਨਾਲੋਂ ਵਧੀਆ ਹੀ ਆ। ਤੇ ਚਲੋ ਬਾਬਿਓ, ਮੈਂ ਵੀਡੀਓ ਦਾ ਐਂਡਿੰਗ ਕਰ ਦਈਏ ਕਿ ਉੱਡਾ ਖਾਸ ਹੈ ਨਹੀਂ ਗੱਲਬਾਤ। ਤੇ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਸ਼ੇਅਰ ਕਰ ਦਿਓ। ਤੇ ਇਹ ਗੱਲ ਮੈਂ ਹਰੇਕ ਵੀਡੀਓ ਦੇ ਐਂਡ 'ਚ ਕਹਿਣਾ ਹੁੰਦਾ, ਠੀਕ ਆ। ਜਿਹੜੇ ਭਰਾ ਐਂਡ ਤੱਕ ਵੇਂਹਦੇ ਆ ਉਹ ਭਰਾ ਤਾਂ ਬਾਈ ਸ਼ੇਅਰ ਕਰ ਹੀ ਦਿਆ ਕਰੋ, ਠੀਕ ਆ। ਜਿਹੜੇ ਭਰਾ ਨਹੀਂ ਵੇਂਹਦੇ, ਵੇਂਹਦੇ ਵੀ ਆ ਅੱਧੀ ਮਾੜੀ ਮੋਟੀ ਵੇਂਹਦੇ ਆ, ਚਲੋ ਜੇ ਵੇਂਹਦੇ ਨਹੀਂ ਉਹਦਾ ਹੱਲ ਹੀ ਕੋਈ ਨਹੀਂ। ਚਲੋ ਫਿਰ ਬਾਬੇ ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ ਆਪਾਂ। ਤੇ ਵੀਡੀਓ ਬਸ ਸਿਰਾ ਲੱਗ ਹੀ ਗਈ ਮੇਰੇ ਹਿਸਾਬ ਨਾਲ ਤਾਂ ਵਧੀਆ ਹੀ ਆ, ਕਿਉਂਕਿ ਅੱਜ ਘਰੇ ਵੀ ਕੰਮ ਕੁੰਮ ਸੀਗੇ ਤੇ ਬਾਹਲੀ ਗੱਲ ਜੀ ਵਧਾਉਂਦਾ ਨਹੀਂ ਮੈਂ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you ਤੇ ਲਵ you.